ਨੂੰ ਕੀ ਹਾਲ ਨੇ ਜੀ ਸਾਰਿਆਂ ਦੇ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ। ਅੱਜ 5 ਤੋਂ 5:30 ਦੇ ਵਿੱਚ ਵਿੱਚ ਜਦੋਂ ਮਰਜ਼ੀ ਪੜਾਕਾ ਪੈ ਸਕਦਾ, ਆਪਣੀ ਨਵੀਂ ਵੀਡੀਓ ਆ ਰਹੀ ਹੈ ਤੇ ਆਪਣੇ ਨਾਲ ਮਹਿਮਾਨ ਨੇ ਅੱਜ ਆਪਣੇ, ਹਨਾ।
ਸਤਿ ਸ਼੍ਰੀ ਅਕਾਲ ਪੰਜਾਬੀਓ।
ਸਤਿ ਸ੍ਰੀ ਅਕਾਲ ਬੁਲਾਤੀ ਵੀ ਸਾਰੇ ਪੰਜਾਬੀਆਂ ਨੂੰ, ਹਨਾ। ਇਹ ਓਹੀਜ਼ਾ ਹੈ ਤੇ ਇਹਦੇ ਨਾਲ ਅੱਜ ਗੱਲਬਾਤ ਹੋਈ ਹੈ ਸਾਰੀ, ਹਨਾ, ਤੇ ਦਿਖਾਉਂਦੇ ਆ ਤੁਹਾਨੂੰ ਉਹੀ ਹਾਸੀ ਖੇਡੀ ਪੂਰੀ ਹੈ ਵੀਡੀਓ ਦੇ ਵਿੱਚ। ਤੇ ਚੈਨਲ ਨੂੰ ਕੀ ਕਰ ਲਓ ਓਹੀਜ਼ਾ, channel subscribe.
Subscribe, like, comment and share.
ਓਹੀਜ਼ਾ ਦੀ ਹੁਣ ਮੰਨੋ ਯਾਰ ਸਾਰੇ ਜਾਣੇ, ਹਨਾ, ਲਾਈਕ ਕਮੈਂਟ ਸ਼ੇਅਰ ਕਰਕੇ ਵੀਡੀਓ ਜ਼ਰੂਰ ਦੱਸਿਆ ਕਰੋ ਕਮੈਂਟਾਂ ਦੇ ਵਿੱਚ ਕਿਵੇਂ ਲੱਗਦੀ ਤੁਹਾਨੂੰ ਗੱਲਬਾਤ, ਹਨਾ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਜ਼ਰੂਰ ਦਬੋ, bell icon, tap the bell icon.
Yeah, tap the bell icon.
ਹਾਂ, ਅੰਗਰੇਜ਼ੀ ਬਾਹਲਾ ਹੀ ਬੋਲਦੀ ਹੈ ਇਹ, ਆਪਾਂ ਨੂੰ ਥੋੜਾ ਜਿਹਾ ਹਲੇ ਘੱਟ ਵੱਧ ਆਉਂਦੀ ਹੈ, ਘੱਟ ਹੀ ਆਉਂਦੀ ਹੈ ਮਤਲਬ। ਤੇ ਇਹਨੂੰ ਆਪਾਂ ਪੰਜਾਬੀ ਸਿਖਾਈ ਹੈ, ਇਹਨੇ ਆਪਾਂ ਨੂੰ ਅੰਗਰੇਜ਼ੀ ਸਿਖਾਤੀ ਥੋੜੀ ਜਿਹੀ ਨਾ। ਤੇ ਸਤਿ ਸ੍ਰੀ ਅਕਾਲ।